ਇੱਕ ਹੋਰ ਸਕੂਲ ਦੀ ਬੱਸ ਦਾ ਐਕਸੀਡੈਂਟ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਜੀ ਹਾਂ, ਜਾਣਕਾਰੀ ਦੇ ਮੁਤਾਬਿਕ ਪਟਿਆਲਾ ਪਾਤੜਾਂ ਰੋਡ ਦੇ ਉੱਪਰ ਇੱਕ ਸਕੂਲ ਬੱਸ ਦਾ ਜ਼ਬਰਦਸਤ ਐਕਸੀਡੈਂਟ ਹੋਣ ਦਾ ਸਮਾਚਾਰ ਮਿਲ ਰਿਹਾ ਹੈ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਮੌਕੇ ਦੀਆਂ ਲਾਈਵ ਤਸਵੀਰਾਂ ਹਨ। ਤੁਹਾਨੂੰ ਦੱਸ ਦਿੰਦੇ ਹਾਂ ਕਿ ਮਿਲੀ ਜਾਣਕਾਰੀ ਦੇ ਮੁਤਾਬਿਕ ਇਹ ਬੱਸ ਬੇਕਾਬੂ ਹੋ ਕੇ ਭਰੇ ਬਾਜ਼ਾਰ ਦੇ ਵਿੱਚ ਲੋਕਾਂ ਤੇ ਚੜ੍ਹ ਗਈ। ਗਨੀਮਤ ਇਹ ਰਹੀ ਕਿ ਲੋਕਾਂ ਦਾ ਬਚਾਅ ਹੋ ਗਿਆ, ਪਰ ਇੱਕ ਨੌਜਵਾਨ ਇਸ ਦੇ ਵਿੱਚ ਜ਼ਖਮੀ ਹੋਇਆ ਹੈ। ਜੇਕਰ ਗੱਲ ਕਰੀਏ ਤਾਂ ਇਹ ਪਟਿਆਲਾ ਜ਼ਿਲ੍ਹੇ ਦੇ ਵਿੱਚ ਇੱਕ ਮਹੀਨੇ ਵਿੱਚ ਦੂਸਰੀ ਜਾਂ ਤੀਸਰੀ ਮੰਦਭਾਗੀ ਖਬਰ ਸਾਹਮਣੇ ਆਈ ਹੈ ਸਕੂਲ ਬੱਸ ਦੇ ਐਕਸੀਡੈਂਟ ਹੋਣ ਦੀ।
ਤੇ ਇਧਰ ਤੁਸੀਂ ਦੇਖ ਰਹੇ ਹੋ ਕਿ ਜਿਹੜਾ ਸਕੂਲ ਆ ਇਹ, ਇਸ ਸਕੂਲ ਦੀਆਂ ਇਸ ਸਕੂਲ ਦੀਆਂ ਪਹਿਲੇ ਵੀ ਕਈ ਸ਼ਿਕਾਇਤਾਂ ਨੇ ਤੇ ਆਪਾਂ ਹੁਣ ਤੁਹਾਨੂੰ ਦਿਖਾਉਣੇ ਆ ਇਸ ਸਕੂਲ ਦੀਆਂ ਅੰਦਰਲੀਆਂ ਸਥਿਤੀਆਂ
ਬ੍ਰੇਕਾਂ ਜਮੀ ਫੇਲ ਆ, ਆ ਦੇਖੋ ਜੀ ਬ੍ਰੇਕਾਂ। ਆ ਦੇਖੋ, ਬ੍ਰੇਕਾਂ ਜ਼ਮੀਨ ਲੱਗ ਰਹੀਆਂ ਸਕੂਲ ਦੀਆਂ ਬੱਸਾਂ ਦਾ ਹਾਲ ਦੇਖੋ।
ਅਤੇ ਦੇਖ ਰਹੇ ਹੋ
ਆ ਲੋ, ਸਾਰੀ ਜ਼ਮੀਨ ਬ੍ਰੇਕਾਂ ਲੱਗਦੀਆਂ, ਖਤਮ ਹੈ ਬ੍ਰੇਕਾਂ।
ਬੱਸ ਦੀਆਂ ਜਿਹੜੀਆਂ ਬ੍ਰੇਕਾਂ ਨੇ ਬਿਲਕੁਲ ਨਹੀਂ ਲੱਗ ਰਹੀਆਂ। ਅੱਛਾ, ਕੀ ਇੱਥੇ ਪ੍ਰੋਬਲਮ ਆਈ ਆ ਕੀ?
ਬੱਚਿਆਂ ਦਾ ਇਹ ਬੱਸਾਂ ਭਜਾ ਕੇ ਆਈ ਉਧਰੋਂ, ਫੁੱਲ ਸਪੀਡ ਤੇ ਆਇਆ, ਇਹਨੂੰ ਬੱਚੇ ਨਾਲ ਵਿੱਚ ਬੈਠੇ ਹੋਣੇ ਸਕੂਲ ਦੇ ਬੱਸ ਨੇ, ਨਾਲੇ ਇਹਨੇ ਕੋਈ ਦੇਖਿਆ ਨਹੀਂ ਹੈਗਾ, ਸਿੱਧਾ ਭਜਾਂਦਾ ਆਉਣ ਲੱਗ ਰਿਹਾ।
ਹਾਂ ਹਾਂ ਠੀਕ ਹੈ। ਹਾਂ ਹਾਂ ਅੱਛਾ,
ਇੱਕ ਬੰਦਾ ਨੀਚੇ ਆ ਗਿਆ ਜੀ, ਨਾਲੇ ਵਿਚਾਰਾ ਬਿਹਾਰੀ ਸੀ ਕੋਈ,
ਇੱਕ ਜਿਹੜਾ ਵਿਅਕਤੀ ਹੈ ਇਸ ਦੇ ਹੇਠ ਵੀ ਆਇਆ ਅਤੇ ਤੁਸੀਂ ਦੇਖ ਰਹੇ ਹੋ ਕਿ ਪੈਰਾਡਾਈਜ਼ ਸਕੂਲ ਦੀ ਇਹ ਬੱਸ ਹੈ, ਸੋ ਜਿਹੜੀ ਕਿ ਬਿਲਕੁਲ ਖਟਾੜ ਹੈ।
ਸਾਰਾ ਹੱਥ ਛਿੱਲ ਗਿਆ ਜੀ ਉਹਦਾ, ਵਿਚਾਰੇ ਦਾ ਮੂੰਹ ਛਿੱਲ ਗਿਆ ਸਾਰਾ।
ਜਿਹੜੇ ਇਹਦੇ ਬ੍ਰੇਕ ਨੇ, ਬ੍ਰੇਕ ਵੀ ਬਿਲਕੁਲ ਖਤਮ ਤੇ ਅਤੇ ਪਿੱਛੋਂ ਵੀ ਦੇਖ ਰਹੇ ਹੋ ਤੁਸੀਂ ਇਸ ਦੀ ਜਿਹੜੀ ਹਾਲਤ ਹੈ ਬਹੁਤ ਜ਼ਿਆਦਾ ਮਾੜੀ ਹੈ। ਪਰ ਇਹ ਜਿਹੜੇ ਸਕੂਲਾਂ ਵਾਲੇ ਨੇ, ਜਦੋਂ ਕਿ ਅੱਜ
ਡਰਾਈਵਰ ਉਰੀ ਰਹੀ ਆਪਣੇ ਡਰਾਈਵਰ ਦੁਕਾਨ ਤੇ ਬਿਠਾ ਕੇ ਆਪਣੇ
ਛੁੱਟੀ ਦਾ ਵੀ ਐਲਾਨ ਕੀਤਾ ਗਿਆ ਪੰਜਾਬ ਗੌਰਮੈਂਟ ਵੱਲੋਂ, ਪਰ ਤੁਸੀਂ ਜਿਹੜੀ ਇਹ ਬੱਸ ਹੈ ਪੈਰਾਡਾਈਜ਼ ਸਕੂਲ ਦੀ ਦੇਖ ਰਹੇ ਹੋ ਕਿੰਨੇ ਮਾੜੇ ਹਾਲਾਤ ਨੇ। ਤੁਸੀਂ ਇਹਦਾ ਸਟੀਅਰਿੰਗ ਦੇਖ ਸਕਦੇ ਹੋ ਅਤੇ ਹੋਰ ਸਾਰੀਆਂ ਹੀ ਇਹਦੀ ਜਿਹੜੀ ਅੰਦਰਲੀ ਹਾਲਤ ਹੈ ਤੁਸੀਂ ਇਹ ਬੱਸ ਦੀ ਮਤਲਬ ਕਿ ਦੇਖ ਰਹੇ ਹੋ।
ਨਾ ਕੋਈ ਇਹਦਾ ਹੋਰ ਨਾ ਹੋਰ।
ਪਰ ਇਹ ਜਿਹੜੇ ਸਕੂਲਾਂ ਵਾਲੇ ਨੇ ਇਹਨਾਂ ਨੂੰ ਬਿਲਕੁਲ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਉਹ ਨਹੀਂ।
ਬੱਚਿਆਂ ਦੇ ਸਕੂਲਾਂ ਦੇ ਨਹੀਂ ਫੀਸਾਂ ਲੈ ਲੈਂਦੇ ਨੇ। ਆ ਬੱਸਾਂ ਦੇਖ ਲਓ ਹਾਲ ਇਹਨਾਂ ਦਾ, ਪੈਰਾਡਾਈਜ਼ ਸਕੂਲ ਦਾ ਬੱਸ ਦਾ।
ਤੁਸੀਂ ਬੱਸ ਦੀ ਜਿਹੜੀ ਖਸਤਾ ਹਾਲਤ ਹੈ ਬਹੁਤ ਜ਼ਿਆਦਾ।
ਇੱਕ ਇੱਕ ਬੱਚੇ ਦੀ ਪੰਜ ਪੰਜ ਹਜ਼ਾਰ। ਨਾ ਜੀ ਨਾ, ਫੁੱਲ ਭਜਾਈ ਜੇ ਤੁਹਾਡੀ ਬੱਸ। ਨਾ ਨਾ ਨਾ
ਇੱਕ ਮਿੰਟ ਖੜ ਜਾ ਯਾਰ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਪੂਰੇ ਮੰਡੀ 'ਚ ਕਿੰਨੀ ਭੱਜ ਲੂ ਲੈਂਦਾ ਆਪਾਂ ਨੂੰ ਪਤਾ ਹੀ ਹੈ।
ਨਹੀਂ, ਆ ਫਰੋਈ ਦਾ ਗੱਲ ਹੈ, ਫਿਰ ਵੀ ਭਜਾਂਦਾ ਆਉਣ ਲੱਗ ਰਿਹਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਬੁਲਾ
ਅੱਛਾ
ਇੱਕ ਮਿੰਟ ਜੀ।
ਸਰ, ਬੁਲਾ ਲਈ ਆ।
ਅੱਛਾ, ਕਿਹੜੇ ਸਕੂਲ ਦੀ ਬੱਸ ਹੈ ਇਹ?
ਪੈਰਾਡਾਈਜ਼ ਸਕੂਲ ਦੀ ਜੀ।
ਇਹ ਉਹਨਾਂ ਦੀ ਮਾਲਕੀ ਆ ਕਿ ਠੇਕੇ ਠੁਕੇ ਤੇ ਪਾਈ ਹੋਈ ਇਹਨਾਂ ਨੇ?
ਨਾ ਹੀ ਨਾ, ਮਾਲਕਾਂ ਦੀ
ਨਾਲੇ ਜਿਵੇਂ ਬ੍ਰੇਕਾਂ ਫੇਲ ਹੋਈਆਂ ਨਾ, ਕੰਮ ਨਹੀਂ ਕਰਾਇਆ।
ਮਸ਼ੀਨਰੀ ਹੈ ਕਿਤੇ ਹੋ ਗਈ ਹੋਣੀ।
ਬਾਈ ਜੀ, ਤੁਹਾਡਾ ਕਹਿ ਕੇ ਸਰ ਗਿਆ, ਜਿਹਦੇ ਜਵਾਕ ਰੁੱਲ ਜਾਣਗੇ।
ਸਪੀਡ ਤੇ ਦੀ ਬੱਸ।
ਨਹੀਂ, ਉਹ ਗੱਲ ਠੀਕ ਹੈ ਜੀ, ਪਰ ਮਸ਼ੀਨਰੀ ਦੀ
ਤੁਸੀਂ ਤੁਸੀਂ ਤੁਹਾਡੀ ਵਰਡਿੰਗ ਹੈ ਵੀ ਅਸੀਂ ਸਕੂਲ ਵਾਲਿਆਂ ਨੂੰ ਕਿੰਨੇ ਵਾਰ ਕਹਿ ਲਿਆ ਵੀ ਬ੍ਰੇਕਾਂ ਸੈੱਟ ਕਰਾਓ ਇਹਦੀਆਂ। ਤੁਹਾਡੀ ਇਹਨਾਂ ਦੀ ਵਰਡਿੰਗ ਹੈ ਜੀ ਇਹ ਵੀ ਅਸੀਂ ਸਕੂਲ ਵਾਲਿਆਂ ਨੂੰ ਕਈ ਵਾਰ ਕਹਿ ਰਹੇ ਵੀ ਬੱਸ ਖਰਾਬ ਹੈ, ਇਹਨੂੰ ਸੈੱਟ ਕਰਾਓ।
ਬੱਸ ਤਾਂ ਪਾ ਲਈ ਲਿਆ ਦੀ ਜਗ੍ਹਾ।
ਇਹ ਕਹਿੰਦੇ ਬੱਸ ਸਾਡੀ ਕੋਈ ਨਹੀਂ ਸੁਣਵਾਈ ਕਰ ਰਿਹਾ ਸਕੂਲ ਵਾਲਾ।
ਨਹੀਂ, ਬੱਸ ਤਾਂ ਪਾ ਲਿਆ ਰਹੀ ਹੈ ਜੀ।
ਇਹ ਬੰਦੇ ਦੀ ਵਰਡਿੰਗ ਹੈ, ਡਰਾਈਵਰ ਨੂੰ ਪੁੱਛੋ।
ਫਿਰ ਉੱਥੋਂ ਲਿਆ ਕੇ ਦੋ ਬੰਦੇ ਸੀ ਵਿੱਚੋਂ ਖਿੱਚ ਕੇ ਕੱਢੇ ਨੇ। ਉਹਦਾ ਹੱਥ ਸਾਰਾ ਛਿੱਲਿਆ ਪਿਆ, ਹਸਪੀਟਲ ਜਾ ਕੇ ਚੈੱਕ ਕਰੋ ਜਾ ਕੇ। ਉਹਦਾ ਕੰਨ ਸਾਰਾ ਉਰੋਂ ਛਿੱਲਿਆ ਗਿਆ ਸਾਰਾ, ਵਿੱਚੋਂ ਘੜੀਸ ਕੇ ਕੱਢਿਆ।
ਬੱਚੇ ਕਿੰਨੇ ਨੇ ਵਾਸਤੇ ਹੁਣ? ਉਧਰ ਚਾੜ ਉਹ ਉਧਰ ਚਾੜ ਦਿਓ।
ਸਾਰੇ ਬੱਚਿਆਂ ਨਾਲ ਬੱਸ ਭਰੀ ਹੋਈ ਸੀ ਇਹ ਪੂਰੀ।
ਬੱਚਿਆਂ ਨਾਲ ਬੱਸ ਭਰੀ ਹੋਈ ਪੂਰੀ ਸਪੀਡ ਤੇ ਦੀ ਬੱਸ।